ਹਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਕਿੱਦਾਂ, ਠੀਕ ਹੋ? ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਮੇਰੀ YouTube family ਨੂੰ। ਅੱਜ ਛੋਟੀ ਜਿਹੀ ਕੁੜੀ ਕਹਿੰਦੀ ਮੇਰੀ ਦੋਹਤੀ, ਮੈਨੂੰ ਲੱਗੀ ਆ ਭੁੱਖ, ਮੈਂ ਖਾਣੀ ਆ ਮਿੱਠੀ ਰੋਟੀ। ਮੈਂ ਕਿਹਾ ਬਈ ਮੈਂ ਤਾਂ ਵੀਡੀਓ ਬਾੜੀਆਂ ਚੱਕਰਾਂ 'ਚ ਲੱਗੀ ਰਹਿੰਦੀ ਹਾਂ, ਤੁਸੀਂ ਆਪ ਬਣਾ ਲਓ। ਅੱਜ ਉਹਦਾ ਨਾਨਾ ਸੀ ਘਰ ਤੇ ਨਾਨਾ ਕਹਿੰਦਾ ਲਿਆ ਮੈਂ ਬਣਾ ਕੇ ਖਵਾਉਣਾ ਮਿੱਠੀ ਰੋਟੀ। ਆ ਲਓ ਜੀ, ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਆਹ ਹੋ ਗਿਆ ਹੁਣ ਪੇੜਾ। ਪੇੜਾ ਵੇਲਦੇ ਪਏ ਹੋ।
ਸ਼ੱਕਰ ਵਾਲੀ ਖਾਣੀ ਜਿਹੜੀ ਚੀਨੀ ਵਾਲੀ?
ਸ਼ੱਕਰ ਵਾਲੀ ਖਾਣੀ ਆ ਕਿ ਚੀਨੀ ਵਾਲੀ ਖਾਣੀ ਆ, ਦੱਸੋ ਭਾਈ।
ਸ਼ੱਕਰ ਪਾ ਦੇਣਾ।
ਆ ਲਓ ਜੀ, ਹੁਣ ਲੱਗੇ ਆ ਬਣਾਉਣ ਆਪਾਂ ਮਿੱਠੀ ਰੋਟੀ। ਕਹਿੰਦੇ ਮੈਂ ਬਣਾ ਕੇ ਖਵਾਉਣਾ ਅੱਜ ਤੁਹਾਨੂੰ। ਮੈਂ ਕਿਹਾ ਚਲੋ ਖਵਾਓ ਤੁਸੀਂ। ਤੇ ਪੇੜਾ ਤਾਂ ਬਣਾ ਲਿਆ ਇਹਨਾਂ ਨੇ ਬਹੁਤ ਸੋਹਣਾ, ਤੇ ਹੁਣ ਰੋਟੀ ਵੀ ਬਣਦੀ ਪਈ ਆ। ਆ ਦੇਖੋ ਜੀ, ਅੱਜ ਰੋਟੀ ਬਣਾਉਣਗੇ ਮਿੱਠੀ, ਤੁਸੀਂ ਵੀ ਖਾਓ। ਆ ਲਓ ਜੀ, ਪੂਰੀ ਉਹ ਨੱਪੀ ਜਾਂਦੇ ਨੇ। ਵਾਹ, ਵੈਸੇ ਪਿੰਡ ਦੇ ਆ ਇਹ, ਕੰਮ ਕੁੰਮ ਨਹੀਂ ਇਹਨਾਂ ਨੂੰ ਇੰਨਾ ਆਉਂਦਾ, ਪਰ ਮਿੱਠੀ ਰੋਟੀ ਬਣਾ ਲੈਂਦੇ ਆ, ਬੜੇ ਸ਼ੌਕੀਨ ਆ ਰੋਟੀ ਦੇ। ਚੱਕ ਬਈ ਚੱਕ, ਵਾਹ ਜੀ ਵਾਹ। ਕਹਿੰਦੀ ਪਤਾ ਨਹੀਂ, ਹੌਲੀ ਹੌਲੀ ਬੋਲਦੀ ਆ। ਇਹ ਬੈਠੀ ਆ ਫਿਰ ਸ਼ਿਕਾਰ ਸਾਡਾ ਰੋਟੀ ਖਾਣ ਨੂੰ ਹੈਂ। ਆ ਲਓ, ਚੱਕ ਦੋ ਫੱਟੇ, ਦੱਬ ਦੋ ਕੀਲੀ, ਸੁਬਾਹ ਜਲੰਧਰ ਸ਼ਾਮ ਨੂੰ ਅੰਦਰ। ਇਹ ਚੱਕ ਬਈ ਰੋਟੀ, ਮੰਨਾ ਬਣਾਤਾ ਜੀ। ਇਹ ਆਹ ਚੱਕ ਲਓ ਜੀ, ਮਿੱਠੀ ਰੋਟੀ ਬਣ ਗਈ। ਤਾੜੀਆਂ ਮਾਰ ਦਿਓ। ਵਾਹ ਜੀ, ਪਹਿਲੀ ਵਾਰ ਪਹਿਲੀ ਵਾਰ ਰੋਟੀ ਬਣਾ ਕੇ ਅੱਜ ਬਣਾਈ ਤਾਂ ਬਹੁਤ ਵਾਰ ਆ, ਲੇਕਿਨ ਅਸੀਂ ਬਣਾਉਣ ਨਹੀਂ ਸੀ ਦਿੰਦੇ।
ਪਹਿਲੀ।
ਅੱਜ ਮਤਲਬ ਕਿ ਵੀ ਛੋਟੀ ਜਿਹੀ ਮਗਰ ਪਈ ਹੋਈ ਸੀ ਵੀ ਰੋਟੀ ਖਾਣੀ ਆ ਨਾਨਾ ਜੀ ਮੈਂ, ਤੁਸੀਂ ਬਣਾ ਕੇ ਖਾਓ। ਮਿਸਤਰੀ ਲੱਗੇ ਹੋਏ ਨੇ ਤੇ
ਆਪ ਨੇ ਕੱਢਿਆ ਹੋਇਆ।
ਕੀ ਨਹੀਂ ਕੱਢਿਆ ਹੋਇਆ? ਲਓ ਵਿੱਚ ਕਹਿੰਦੇ ਆਪ ਨਹੀਂ ਕੱਢਿਆ ਹੋਇਆ ਯਾਰ, ਕੀ ਨਹੀਂ ਕੱਢਿਆ ਹੋਇਆ?
ਰਿਫਾਊਂਡ।
ਤੇ ਤੁਸੀਂ ਦੇਸੀ ਘਿਓ ਲਾ ਲਓ, ਆ ਜਾਓ।
ਨਹੀਂ ਨਹੀਂ ਡੈਡੀ।
ਆ ਲਓ ਜੀ, ਇਹ ਰਹਿਣ ਦਿਓ, ਤੁਸੀਂ ਦੇਸੀ ਘਿਓ ਲਾਓ। ਦੇਸੀ ਘਿਓ ਹੈਗਾ ਵਿੱਚ, ਦੇਸੀ ਘਿਓ ਲਾਓ। ਟਾਈਮ ਨਹੀਂ ਹੈਗਾ, ਮੈਂ ਥਾਲ ਦਵਾਂ ਰੋਟੀ। ਇਹ ਆ ਲਓ ਜੀ, ਮਿੱਠੀ ਰੋਟੀ ਥਾਲਤੀ। ਮੈਂ ਕਹਿੰਦਾ ਚਮਟਾ ਹੋ ਜਵੇ ਨਾਲ, ਠੀਕ ਹੈ ਨਾ ਜੀ? ਆ ਲਓ ਜੀ, ਦੇਸੀ ਬੰਦੇ,
ਦੇਸੀ ਘਿਓ।
ਦੇਸ- ਦੇਸੀ ਘਿਓ ਤੇ ਦੇਸੀ ਰੋਟੀਆਂ, ਠੀਕ ਹੈ ਜੀ। ਬਣਾਉਣਾ ਬਲੌਗ ਦੂਏ ਰੋਟੀ ਸੀ, ਅੱਜ ਮੈਂ ਸਿੱਧੇ ਰੋਟੀ ਬਣਾਤਾ ਇਸ ਤਰ੍ਹਾਂ ਕਰਕੇ। ਆ ਲਓ ਜੀ, ਕਹਿੰਦੇ ਛਿੱਟਾ ਨਾ ਪੈ ਜਾਵੇ, ਪਰੇ ਹੋ ਜਾਓ। ਕਈ ਵਾਰ ਛਿੱਟਾ ਵੀ ਪੈ ਜਾਂਦਾ ਨਾ। ਇਹ ਸਾਡੀ ਸਬਜ਼ੀ ਸੀ ਆਲੂ ਪਕੌੜੇ ਦੀ। ਵਾਹ ਜੀ ਵਾਹ, ਬਣ ਕੇ ਹੋ ਗਿਆ ਪਰੌਂਠਾ ਤਿਆਰ, ਕਿੰਨਾ ਵਧੀਆ। ਚਲੋ ਮੈਂ ਹੈਲਪ ਕਰਵਾ ਦਿੰਦੀ ਹਾਂ। ਛੁੱਟੀ ਕਰੀ ਹੋਈ ਸੀ ਅੱਜ ਇਹਨਾਂ ਨੇ। ਅੱਜ ਸਰੀਆ ਬੰਨ੍ਹਦੇ ਸੀ ਸਾਡੇ ਉੱਪਰ, ਲੈਂਟਰ ਪੈਣਾ, ਤੇ ਅੱਜ ਆਪਣੇ ਨਾਨਾ ਜੀ ਦਾ ਪਰੌਂਠਾ ਖਾਊਗੀ ਬਣਾਇਆ ਹੱਥ ਦਾ, ਕਿੰਨਾ ਵਧੀਆ ਲੱਗੂਗਾ। ਅਸੀਂ ਇਹਨੂੰ ਬਹੁਤ ਪਿਆਰ ਕਰਦੇ ਹਾਂ, ਤੁਸੀਂ ਵੀ ਪਿਆਰ ਕਰਿਆ ਕਰੋ ਛੋਟੀਆਂ ਬੱਚੀਆਂ ਨੂੰ, ਹੈ ਨਾ, ਕੰਨਿਆ ਦੇਵੀਆਂ ਹੁੰਦੀਆਂ ਨੇ। ਆ ਲਓ ਜੀ, ਤੁਸੀਂ ਕਰੋ ਹੁਣ ਥੱਲੋਂ ਪਰੌਂਠਾ, ਤੁਸੀਂ ਪੂਰਾ ਹੀ ਬਣਾ ਕੇ ਖਵਾਓ ਸਾਨੂੰ, ਦਹੀਂ ਦੇ ਨਾਲ ਹੈ ਨਾ ਹੋ ਜਵੇ।
ਨਹੀਂ।
ਮਲਾਈ ਵੀ ਹੋ ਜਾਣਾ।
ਹਾਂ, ਮਲਾਈ ਖਾਣੀ ਪੁੱਤ, ਮਲਾਈ ਖਾ ਲਈ। ਆ ਲਓ ਜੀ, ਮਲਾਈ ਖਾ ਲਾ।
ਮਲਾਈ ਖਾਊਂਗੀ ਮੈਂ ਮੈਂ
ਤੇ ਆਟਾ ਫਟਾ ਅਸੀਂ ਤਾਂ ਖਾ ਲਈਆਂ ਸੀਗੀਆਂ ਤੇ ਇਹ ਰਹਿ ਗਈ ਸੀਗੀ, ਫਿਰ ਅਸੀਂ ਕਿਹਾ ਚੱਲ ਹੁਣ ਤੈਨੂੰ ਬਣਾ ਕੇ।
ਨਹੀਂ, ਮੇਰਾ ਪਹਿਲਾਂ ਤੋਂ ਹੀ ਪਲਾਨ ਸੀਗਾ, ਤਾਂ ਹੀ ਤਾਂ ਮੈਂ ਰੋਟੀ ਨਹੀਂ ਖਾਧੀ।
ਅੱਛਾ, ਪਹਿਲਾਂ ਪਲਾਨ ਸੀ ਤੇਰਾ, ਠੀਕ ਆ। ਹਲੋ ਜੀ, ਕੰਮ ਚੋਂ ਆਏ ਤੇ ਫਿਰ
ਮਾਈਂਡ ਖਰਾਬ। ਮਲਾਈ ਖਾਈ।
ਆਹ ਲਓ ਬਣ ਗਿਆ। ਆ ਦਿਖਾ ਦਿਓ ਜੀ, ਦਿਖਾ ਦਿਓ। ਆ ਲਓ ਜੀ, ਪਰੌਂਠਾ ਬਣ ਕੇ ਹੋ ਗਿਆ ਤਿਆਰ। ਆਹ ਦੇਖ ਲਓ, ਦੇਖ ਲਓ ਜੀ, ਤੇ ਕਿੰਨਾ ਵਧੀਆ। ਇੱਕ ਹੋਰ ਬਣਾਉਣਾ ਤੁਸੀਂ ਬਣਾਉਣਾ? ਆ ਲਓ ਜੀ, ਪਰੌਂਠਾ ਹੋ ਗਿਆ ਤਿਆਰ ਬਣ ਕੇ ਤੇ ਹੁਣ ਨਾਲ ਲਊਗੀ ਮਲਾਈ ਉਹਦੇ। ਤੇ ਇਹ ਲਈ ਇਹ ਲਈ ਆ ਜੀ ਮਲਾਈ, ਤੇ ਨਾਨਾ ਜੀ ਨੇ ਦੇ ਦਿੱਤਾ ਪਰੌਂਠਾ ਬਣਾ ਕੇ ਤਿਆਰ। ਆ ਲਓ ਜੀ, ਇੱਕ ਹੋਰ ਬਣਨ ਲੱਗਿਆ, ਤਾੜੀਆਂ ਹੋ ਜਾਣ। ਵਾਹ ਜੀ ਵਾਹ। ਹੁਣ ਇਹ ਆ ਲਓ ਬੇਟਾ,
ਅੱਜ ਘਰ ਵਿੱਚ ਮਿੱਠਾ ਹੀ ਮਿੱਠਾ।
ਅੱਜ ਘਰ ਵਿੱਚ ਮਿੱਠਾ ਹੀ ਮਿੱਠਾ। ਇਹ ਆ ਲਓ ਜੀ, ਛੋਟੀ ਜੀ ਲੈ ਕੇ ਜਾ ਰਹੀ ਹੈ। ਆ ਲਓ, ਲੈ ਜਾਓ।
ਰੱਖ ਦੋ, ਰੱਖ ਦੋ, ਗਰਮ ਆ ਗਰਮ।
ਆ ਲਓ ਜੀ, ਤੇ ਇਹ ਦੂਜਾ ਪਰੌਂਠਾ ਵੀ ਤਿਆਰ ਹੋਣ ਲੱਗਿਆ। ਮੈਨੂੰ ਲੱਗਦਾ ਇਹ ਨਾਨਾ ਜੀ ਖਾਣਗੇ, ਇਹਦਾ ਮੈਨੂੰ ਸ਼ੱਕ ਪੈਂਦੀ ਆ।
ਨਹੀਂ ਨਹੀਂ, ਮੈਂ ਖਾਊਂਗੀ, ਮੈਂ ਖਾਊਂਗੀ।
ਦੋਹੀਂ ਖਾਣਾ। ਵੈਸੇ ਤਾਂ ਬੜਾ ਮੋਟਾ ਤਕੜਾ ਪਰੌਂਠਾ ਲਾਤਾ ਇੱਕ। ਤੇ ਆ ਲਓ ਜੀ, ਸਿੱਟਤਾ ਹੁਣ ਖੰਡ ਦਾ ਵਿੱਚ ਪੂਰਾ ਹੀ ਕੜਛੀ ਭਰ ਕੇ। ਵਾਹ ਜੀ ਵਾਹ। ਆ ਚੱਕੋ ਜੀ, ਪੰਜਾਬੀ ਲਾਗੇ ਹੁਣ ਅੱਜ ਪਰੌਂਠੇ ਖਾਣ, ਮਿੱਠੇ ਪਰੌਂਠੇ। ਅੱਜ ਮਿੱਠਾ ਹੀ ਮਿੱਠਾ। ਵੈਸੇ ਵੀ ਅੱਜ ਘਰ ਦੇ ਵਿੱਚ ਆਪਣੇ ਮਤਲਬ ਕਿ ਵੀ ਸਰੀਆ ਬੰਨ੍ਹਦੇ ਪਏ ਨੇ ਉੱਪਰ, ਬਿਜੀ ਸੀ ਕੰਮ 'ਚ, ਤੇ ਨਾਨਾ ਜੀ ਕਹਿੰਦਾ ਮੈਂ ਬਣਾ ਕੇ ਪਰੌਂਠਾ ਖਵਾਉਣਾ। ਠੀਕ ਆ ਜੀ, ਦੇਖ ਲਓ ਤੁਸੀਂ ਵੀ। ਤੇ ਤੁਸੀਂ ਸੁਣਦੇ ਪਏ ਨੇ ਜਿਨ੍ਹਾਂ ਜਿਨ੍ਹਾਂ ਦੇ ਹਸਬੈਂਡ ਨੇ, ਤੁਸੀਂ ਵੀ ਮਿੱਠੇ ਪਰੌਂਠੇ ਬਣਾ ਕੇ ਆਪਣੀਆਂ ਮਤਲਬ ਕਿ ਘਰ ਵਾਲੀਆਂ ਨੂੰ ਤੇ ਛੋਟੇ ਛੋਟੇ ਬੱਚਿਆਂ ਨੂੰ ਖਵਾਇਆ ਜ਼ਰੂਰ ਕਰੋ। ਮੈਂ ਵੀ ਖਾਊਂਗੀ, ਅਸੀਂ ਦੋਨੇ ਖਾਵਾਂਗੇ, ਹੈ ਨਾ? ਹੈ ਨਾ ਜੀ, ਆਪਾਂ ਦੋਨੇ ਖਾਵਾਂਗੇ। ਹਾਂਜੀ, ਆਹ ਲਓ ਜੀ, ਪੂਰਾ ਜ਼ੋਰ ਲਾਇਆ ਪਿਆ ਪਰੌਂਠਾ ਬਣਾਉਣ ਨੂੰ। ਤੇ ਇਹ ਰੱਖ ਦੋ ਆਪਾਂ ਪਿੱਛੇ ਨੂੰ ਹੁਣ ਖੰਡ। ਤੇ ਇੱਕ ਡੱਬੀ ਜਿਹੀ ਪਈ ਆ ਇਹ ਵਾਲੀ, ਹਾਂ, ਇਹ ਵਿੱਚ ਆਹ ਲਓ ਪਾਇਆ ਉਹ ਜੀ ਉੱਪਰ।
ਹਾਂਜੀ, ਇਹਨੂੰ ਉੱਪਰ ਪਾਇਆ ਹੀ ਹੈ।
ਚਲੋ, ਕੁੜੀ ਮੈਨੂੰ ਕਹਿੰਦੀ ਕਹਿੰਦੀ ਅੱਜ ਸਰੀਆ ਬੰਨ ਹੋਇਆ ਨਾਨੀ, ਮੈਂ ਕੋਠੇ ਤੇ ਪਾਇਆ, ਮੈਂ ਮੱਥਾ ਟੇਕ ਕੇ ਆਉਂਦੀ ਹਾਂ, ਮਿੱਠਾ ਹੈ ਆਪਣੇ ਘਰ ਵਿੱਚ। ਮੈਂ ਕਿਹਾ ਟੇਕ ਆ ਭਾਈ, ਚੱਲ। ਮਿੱਠਾ ਪਰੌਂਠਾ ਬਣਨ ਲੱਗਿਆ। ਆ ਲਓ ਜੀ, ਆ ਦੋ ਬਣ ਗਏ, ਇੱਕ ਖਾਊ ਇਹ ਛੋਟੀ ਜੀ, ਚੰਗਾ ਤਕੜਾ ਮੋਟਾ।
ਬਸ ਪਿੱਛੇ ਹੀ ਰੱਖ।
ਤੇ ਆ ਵੀ ਥੱਲੋਂ ਜੀ। ਆ ਲਓ ਜੀ। ਤੇ ਜੇ ਤੁਹਾਨੂੰ ਤੁਹਾਡੀ ਸਾਡੀ ਵੀਡੀਓ ਸੋਹਣੀ ਲੱਗੀ, ਵਧੀਆ ਲੱਗੀ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡੀ ਆਪਣੀ Pammi Dhaliwal ਤੇ ਮੇਰੇ ਨਾਲ ਹੈਗੇ ਨੇ ਬਲਜਿੰਦਰ ਸਿੰਘ ਜੀ ਸਾਡੇ ਘਰ ਦੇ। ਠੀਕ ਹੈ ਜੀ। ਆ ਲਓ ਜੀ, ਇਹ ਭੋਲੇ ਭਾਲੇ ਨੇ ਜੀ ਬਹੁਤ ਜ਼ਿਆਦਾ, ਤੁਹਾਨੂੰ ਫੇਸ ਵੀ ਦਿਖਦੀ ਹੋਣੀ ਆ, ਦੇਖ ਲਓ, ਬਹੁਤ ਸ਼ਰੀਫ ਨੇ। ਮੈਂ ਹੈਗੀ ਹਾਂ ਥੋੜ੍ਹੀ ਜਿਹੀ ਹੱਸ ਮੁੱਖ ਵਾਲੀ, ਚਲਾਕ ਚੁਸਤ, ਇੰਨੀ ਵੀ ਨਹੀਂ ਹੈਗੀ, ਮੈਂ ਵੀ ਭੋਲੀ ਹਾਂ। ਬਸ ਅੱਜ ਪਰੌਂਠੇ ਖਾਓ, ਅੱਜ ਮੈਨੂੰ ਵੀ ਖੁਸ਼ੀ ਹੋਈ ਆ। ਛੇਤੀ ਕਿਤੇ ਨਾ ਨਾ ਇੱਦਾਂ ਨਾ ਚੱਕੋ, ਇੱਦਾਂ ਨਾ ਚੱਕੋ। ਕਿੱਥੇ ਚਮਟਾ? ਇਹ ਦੇਖੋ, ਇਹਦੇ ਨਾਲ ਹੱਥ ਦਾ, ਕਿਉਂਕਿ ਬਣਾਉਂਦੇ ਕਦੇ ਕਦੇ ਨੇ ਨਾ।
ਮੌਕਾ ਮਿਲਿਆ।
ਜਦੋਂ ਮੈਂ ਘਰ ਵਿੱਚ ਨਹੀਂ ਨਾ ਹੁੰਦੀ, ਕਿਤੇ ਗਈ ਹੋਵਾਂ ਰਿਸ਼ਤੇਦਾਰੀ ਵਿੱਚ ਨਾ, ਰੋਟੀ ਘੱਟੇ ਆਉਂਦੀ ਆ ਬਣਾਉਣੀ। ਬਸ ਇੱਕੋ ਹੀ ਚੀਜ਼ ਸਿੱਖ ਕੇ ਪਰੌਂਠਾ ਬਣਾ ਕੇ ਖਾਣਾ ਦੇਸੀ ਘਿਓ ਦਾ। ਹਾਂਜੀ, ਕਿਸ ਤਰ੍ਹਾਂ ਟੇਸਟ ਆ? ਵਧੀਆ।
ਚੱਲ ਤਾਂ ਪਤਾ।
ਮੈਂ ਵੀ ਦੇਖ ਲੈਂਦੀ ਹਾਂ ਥੋੜ੍ਹਾ ਜਿਹਾ ਉਹਦੇ ਵਿੱਚੋਂ ਟੇਸਟ ਖਾ ਕੇ। ਬਹੁਤ ਵਧੀਆ ਬਣਿਆ,
ਮੈਂ ਰੱਖ ਲਵਾਂ ਕੈਂਚੀ ਤਾਂ। ਹਾਂ, ਕੈਂਚੀ
ਟੇਸਟੀ ਆ,
ਅਨਾਨੀਆ ਤੇ ਪਈ
ਨਾਲੇ ਸੌਖਾ ਕੰਮ ਹੈ ਨਾ। ਜੇ ਜੇ ਕੋਈ ਵੀ ਦੇਖਦੇ ਪਏ ਆ, ਤੁਹਾਡੀਆਂ ਵੀ ਜੇ ਬੀਵੀਆਂ ਚਲੀਆਂ ਜਾਂਦੀਆਂ
ਮੈਂ ਪਾਣਾ ਹੈਗਾ ਮੈਂ
ਆ ਵੀ
ਪੇਕਿਆਂ ਨੂੰ ਸ਼ਾਪਿੰਗ ਕਰਨ ਕਿਤੇ ਵੀ, ਦੇਸੀ ਘਿਓ ਦੇ ਪਰੌਂਠੇ ਬਣਾ ਕੇ ਤੋੜਨਾ ਪੁੱਤ, ਹਾਂ ਟੁੱਟ ਗਿਆ, ਤੇ ਦੇਸੀ ਘਿਓ ਦੇ ਪਰੌਂਠੇ ਬਣਾ ਕੇ ਖਾਇਆ ਕਰੋ ਬਾਅਦ ਚੋਂ, ਠੀਕ ਹੈ ਨਾ।
ਤੁਸੀਂ ਤੋੜਿਆ।
ਪੂਰਾ ਖਲਾਰਾ ਪਾ ਦਿਆ ਕਰੋ, ਆਪ ਕੇ ਸਾਂਭਣਗੀਆਂ। ਇਸ ਤਰ੍ਹਾਂ ਹੀ ਕਰਦੇ ਨੇ ਇਹ ਵੀ, ਜਦੋਂ ਅਸੀਂ ਜਾਂਦੇ ਹਾਂ ਫਿਰ ਖਲਾਰਾ ਪਾ ਦਿੰਦੇ ਨੇ, ਅਸੀਂ ਆ ਕੇ ਸਾਂਭ, ਸਾਨੂੰ ਪਤਾ ਚੋਰੀ ਚੋਰੀ ਬਣਾਉਣਗੇ ਪਰੌਂਠਾ। ਮੈਂ ਕਿਹਾ ਮਿੱਠਾ ਜਿਹਾ ਖਾਣਾ ਨਹੀਂ ਚਾਹੀਦਾ, ਜੇ ਕਦੇ ਬਣਾਉਂਦੇ ਵੀ ਨੇ, ਵੈਸੇ ਹੁਣ ਤਾਂ ਘੱਟ ਗਏ ਨੇ। ਤੇ ਫਿਰ ਤਵਾ ਧੋ ਦੇਣਗੇ, ਉਹ ਤਵੇ ਵਿੱਚ ਸਾਨੂੰ ਪਤਾ ਲੱਗ ਜਾਂਦਾ ਵੀ ਤੁਸੀਂ ਪਰੌਂਠਾ ਖਾਧਾ ਹੈ ਬਣਾ ਕੇ। ਮੰਨ ਜੋ ਮੰਨ ਜੋ ਫਿਰ ਮੰਨ ਵੀ ਜਾਣਗੇ। ਠੀਕ ਆ ਜੀ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਆਜੋ ਖਾ ਲਓ ਪਰੌਂਠੇ, ਇਹ ਵੀ ਤਿਆਰ ਹੋ ਗਿਆ ਬਣ ਕੇ। ਇਹ ਹੁਣ ਸਾਡਾ ਦੋਹਾਂ ਜਣਿਆਂ ਦਾ ਅੱਧਾ ਅੱਧਾ ਅਸੀਂ ਖਾਵਾਂਗੇ, ਠੀਕ ਆ ਜੀ। ਤੇ ਇਹ ਟੁੱਟ ਗਿਆ ਥੋੜ੍ਹਾ ਜਿਹਾ ਪਰੌਂਠਾ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਵੀਡੀਓ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਤੁਹਾਡਾ ਪਿਆਰ ਮੈਨੂੰ ਮਿਲੀ ਜਾਵੇ। ਮੇਰੇ ਸੋਹਣੇ ਬੱਚੇ ਵਿੱਚ ਮੇਰੇ ਵੱਡੇ ਭੈਣ ਭਾਈ, ਸੋਹਣੀਆਂ ਬੱਚੀਆਂ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਤੇ ਇਸ ਤਰ੍ਹਾਂ ਹੀ ਆਪਣਾ ਪਿਆਰ ਬਣਿਆ ਰਹੇ YouTube 'ਤੇ, ਇੱਕ ਦੂਜੇ ਨੂੰ ਹੌਸਲਾ ਦੇਵੋ ਆਪਾਂ, ਤੇ ਆਪਾਂ ਆਪਣਾ ਮਤਲਬ ਕਿ ਵੀ ਅੱਗੇ ਇੱਕ ਦੂਜੇ ਦੇ ਹੌਸਲੇ ਨਾਲ ਆਪਾਂ ਅੱਗੇ ਵੱਧ ਸਕੀਏ, ਠੀਕ ਹੈ ਨਾ। ਬਸ ਹੌਸਲਾ ਨਾ ਤੋੜਿਆ ਕਰੋ, ਕਮੈਂਟ ਵਧੀਆ ਕਰ ਦਿਆ ਕਰੋ। ਕਈ ਵਾਰ ਨਾ ਕਮੈਂਟ ਆਲੂ ਬਣ ਗਈ ਜੀ ਰੋਟੀ, ਤੇ ਪਲੇਟ ਵਿੱਚ ਰੱਖ ਲਓ ਜੀ ਤੁਸੀਂ।
ਮੈਂ ਉਹਨਾਂ ਨੂੰ ਨਹੀਂ ਖਾਂਦੀ।
ਆ ਲਓ ਜੀ, ਇਹ ਆ ਸਾਡੀ ਬਣ ਕੇ ਹੋ ਗਿਆ ਤਿਆਰ। ਥੋੜ੍ਹਾ ਟੁੱਟ ਗਿਆ ਪਰੌਂਠਾ, ਚਲੋ ਕੋਈ ਗੱਲ ਨਹੀਂ, ਗੈਸ ਕਰਤਾ ਬੰਦ। ਤੇ ਆ ਲਓ ਜੀ, ਤੇ ਆਪਾਂ ਅਸੀਂ ਖਾਂਦੇ ਹਾਂ ਹੁਣ। ਤੇ ਆਪਣਾ ਇਸ ਤਰ੍ਹਾਂ ਹੀ ਪਿਆਰ ਬਣਿਆ। ਕਮੈਂਟ ਸੋਹਣੇ ਕਰਿਆ ਕਰੋ, ਵਧੀਆ ਕਰਿਆ ਕਰੋ, ਹੌਸਲਾ ਦਿਆ ਕਰੋ ਵੀ ਹਾਂ ਤੁਸੀਂ ਵੀਡੀਓ ਬਣਾ। ਕਈ ਵਾਰ ਬੰਦਾ ਕੋਈ ਮਜਬੂਰੀ ਨੂੰ ਵੀਡੀਓ ਬਣਾਉਂਦਾ ਹੈ ਨਾ ਘਰ ਦੇ ਵਿੱਚ, ਤੇ ਕਈ ਮਜਬੂਰੀਆਂ ਹੁੰਦੀਆਂ ਨੇ, ਹਰ ਇੱਕ ਦਾ ਜੀਅ ਕਰਦਾ ਸੀ ਅੱਗੇ ਵਧੀਏ ਹੈ ਨਾ। ਤੇ ਲੇਡੀਜ਼ ਨੂੰ ਵੀ ਇਹ ਹੁੰਦਾ, ਕਈ ਵਾਰ ਲੋਕ ਕਮੈਂਟ ਵੀ ਗਲਤ ਕਰ ਦਿੰਦੇ, ਤੁਹਾਡੀ ਆਹ ਉਮਰ ਆ ਕੋਈ, ਤੁਸੀਂ ਜੀ ਪਾਠ ਪੂਜਾ ਕਰੋ। ਪਾਠ ਪੂਜਾ ਵੀ ਅਸੀਂ ਕਰਦੇ ਹਾਂ, ਇਹ ਵੀ ਅਸੀਂ ਇੱਕ ਮਿਹਨਤ ਕਰਦੇ ਹਾਂ ਹੈ ਨਾ। ਸੋਹਣੇ ਕਮੈਂਟ ਕਰਿਆ ਕਰੋ ਯਾਰ, ਹੌਸਲਾ ਦੇ ਦਿਆ ਕਰੋ ਸਾਨੂੰ, ਤੇ ਇਹਦੇ ਨਾਲ ਅਸੀਂ ਅੱਗੇ ਵੱਧ ਸਕੀਏ। ਫਿਰ ਦਿਲ ਜਿਹਾ ਟੁੱਟ ਜਾਂਦਾ ਮੇਰਾ ਤਾਂ, ਫਿਰ ਵੀਡੀਓ ਬਣਾਉਣ ਨੂੰ ਜੀਅ ਨਹੀਂ ਕਰਦਾ ਜੇ ਕੋਈ ਕਹਿ ਦੇਵੇ ਤੇ ਤੁਹਾਡੀ ਪਾਠ ਪੂਜਾ ਦੀ ਉਮਰ ਹੈ। ਯਾਰ ਕਿੰਨੀ ਕੁ ਸਾਡੀ ਉਮਰ, ਪਾਠ ਪੂਜਾ ਦੀ ਤਾਂ ਹਰ ਇੱਕ ਉਮਰ ਆ। ਤੁਸੀਂ ਬੱਚਾ ਵੀ ਕਰਦਾ ਪਾਠ ਪੂਜਾ, ਇਹ ਥੋੜ੍ਹਾ ਆਪਾਂ ਬੁੜੇ ਹੋ ਕੇ ਪਾਠ ਪੂਜਾ ਕਰਨੀ ਆ। ਆਹ ਗਲਤ ਗੱਲ ਤੁਸੀਂ ਕਹਿ ਦਿੰਦੇ ਆ। ਪਾਠ ਪੂਜਾ ਦੀ ਪਰਮਾਤਮਾ ਕਹਿੰਦੇ ਜਦ ਤੇ ਬੱਚਾ ਪੈਦਾ ਹੋ ਗਿਆ ਜਦ ਤੋਂ ਹੀ ਸ਼ੁਰੂ ਹੋ ਜਾਂਦਾ ਪਾਠ ਪੂਜਾ ਦੀ ਉਮਰ ਹੈਂ। ਇਹ ਨਾ ਕਿਹਾ ਕਰੋ ਬੁੜੇ ਹੋ ਗਏ ਤੇ ਤੂੰ ਤਾਂ ਮਾਲਾ ਫੜ ਲਾ ਹੱਥ ਤੇ, ਤਾਂ ਇਹ ਉਮਰ ਆ ਤੇਰੀ, ਨਾ ਉਮਰ ਸਾਰੀ ਆ, ਪਰਮਾਤਮਾ ਨੇ ਕਿਹਾ। ਪਾਠ ਪੂਜਾ ਕਰੋ ਤੁਸੀਂ ਬੈਠ ਕੇ, ਸੱਚੇ ਪਾਤਸ਼ਾਹ ਨੇ ਆਪਾਂ ਨੂੰ ਕਿਹਾ ਗੁਰਦੁਆਰੇ ਜਾਓ। ਇਹ ਥੋੜ੍ਹਾ ਆਪਾਂ ਬੁੜੇ ਹੋ ਕੇ ਗੁਰਦੁਆਰੇ ਜਾਣਾ, ਬਾਅਦ 'ਚ ਆਪਾਂ ਜੋ ਮਰਜ਼ੀ ਕਰੀ ਚੱਲੋ, ਹੁਣ ਬੁੜੇ ਹੋ ਗਏ ਜਿਸ ਤਾਂ ਹੁਣ ਜਾਣਾ। ਇੱਦਾਂ ਦੇ ਕਮੈਂਟ ਮੈਨੂੰ ਬਿਲਕੁਲ ਪਸੰਦ ਨਹੀਂ ਵੀ ਜੇ ਕੋਈ ਕਰਦਾ ਤੁਹਾਡੀ ਉਮਰ ਨਹੀਂ ਜੀ ਇਹ ਕੰਮ ਕਰਨ ਦੀ, ਤੁਸੀਂ ਪਾਠ ਪੂਜਾ ਦੀ ਉਮਰ ਆ, ਕਿੰਨੇ ਕੁ ਅਸੀਂ ਬੁੜੇ ਹੋ ਗਏ। ਇਹ ਥੋੜ੍ਹਾ ਆਪਾਂ ਬੁੜੇ ਹੋ ਕੇ ਕਰਨੇ ਆ ਵੀ ਪਾਠ ਪੂਜਾ ਕਰਨੀ ਆ। ਜਦ ਤੇ ਆਪਾਂ ਨੌ ਸਾਲ ਦਾ, ਅੱਠ ਸਾਲ ਦਾ, ਪੰਜ ਸਾਲ ਦਾ ਬੱਚਾ ਵੀ ਪਾਠ ਕਰਦਾ ਹੈ ਨਾ। ਮਹਾਰਾਜ ਕਹਿੰਦੇ ਪਾਠ ਕਰੋ, ਹੈਂ, ਪਾਠ ਪੂਜਾ ਆਪਣੇ ਵਾਸਤੇ ਬਹੁਤ ਜ਼ਰੂਰੀ ਆ। ਕਮੈਂਟ ਸੋਹਣੇ ਕਰਿਆ ਕਰੋ, ਵਧੀਆ ਕਰਿਆ ਕਰੋ, ਸਾਡੇ ਦਿਲ ਨੂੰ ਲੱਗ ਜਾਣ ਮੇਰੇ ਬੱਚਿਓ, ਠੀਕ ਹੈ ਨਾ? ਕੋਈ ਗਲਤੀ ਸਲਤੀ ਮਾਫ ਕਰ ਦਿਓ ਜੀ, ਜੇ ਮੇਰੇ ਤੋਂ ਬਾਈ ਚਾਂਸ ਕੋਈ ਗਲਤੀ ਹੋ ਗਈ ਆ। ਤੁਹਾਡੀ ਆਪਣੀ Pammi Dhaliwal. ਮੈਂ ਸਿੱਧੀ ਸਾਦੀ ਹਾਂ, ਮੈਂ ਸਿੱਧੀ ਗੱਲ ਕਹਿ ਦਿੰਦੀ ਹਾਂ, ਸਪਸ਼ਟ ਗੱਲ ਕਹਿ ਦਿੰਦੀ ਹਾਂ। ਜੋ ਵੀ ਮੈਨੂੰ ਇੰਗਲਿਸ਼ ਉਂਗਲਿਸ਼ ਘੱਟ ਆਉਂਦੀ ਆ, ਥੋੜ੍ਹੀ ਬਾਹਲੀ ਆਉਂਦੀ ਆ, ਤੁਸੀਂ ਮੈਨੂੰ ਸਿਖਾਤੀ ਆ, ਠੀਕ ਆ ਜੀ। ਅਤੇ ਮੇਰਾ ਮੈਨੂੰ ਤੁਹਾਡਾ ਪਿਆਰ ਮਿਲ ਮਿਲਦਾ ਰਹੇ, ਮੈਂ ਤੁਹਾਨੂੰ ਪਿਆਰ ਕਰਦੀ ਰਹਾਂ, ਹੈ ਨਾ। ਮੇਰੀ ਸਾਰੀ ਫੈਮਿਲੀ ਨੂੰ ਆਈ ਲਵ you ਜੀ, ਸਾਰਿਆਂ ਨੂੰ ਮੈਂ ਪਿਆਰ ਕਰਦੀ ਹਾਂ, ਆਪਣੇ ਭੈਣ ਭਾਈਆਂ ਨੂੰ, ਠੀਕ ਹੈ ਨਾ ਜੀ। ਅਤੇ ਬਾਕੀ ਸਤਿ ਸ਼੍ਰੀ ਅਕਾਲ ਜੀ, ਅਤੇ ਆਪਾਂ ਫਿਰ ਤੁਹਾਨੂੰ ਅਗਲੇ ਬਲੌਗ 'ਚ ਮਿਲਾਂਗੇ। ਮੈਂ ਸਿੱਧਾ ਸਾਦਾ ਜਿਹਾ ਬਲੌਗ ਪਾਤਾ, ਅਤੇ ਕੋਈ ਗਲਤੀ ਹੋ ਗਈ ਮੈਨੂੰ ਜ਼ਰੂਰ ਮਾਫ ਕਰ ਦਿਓ। ਜੇ ਕੋਈ ਗਲਤੀ ਹੋਈ ਮੈਨੂੰ ਕਮੈਂਟ ਕਰਕੇ ਕਹਿ ਦਿਓ ਇਸ ਨੂੰ ਆਹ ਤੁਹਾਡੀ ਗੱਲ Pammi Dhaliwal ਜੀ ਵਧੀਆ ਨਹੀਂ ਲੱਗੀ। ਵੈਸੇ ਮੈਂ ਮਾੜੀ ਨਹੀਂ ਕਹਿੰਦੀ ਵੀ ਰੱਬ ਦਾ ਨਾਮ ਲਵੋ, ਹੈ ਨਾ, ਹਮੇਸ਼ਾ ਲਵੋ ਪਰਮਾਤਮਾ ਦਾ, ਹਰ ਇੱਕ ਟਾਈਮ ਆ, ਉਮਰ ਹਰ ਇੱਕ ਉਮਰ ਆ, ਬਚਪਨ ਤੋਂ ਲੈ ਕੇ ਬੁਢੇਪੇ ਤੱਕ ਪਰਮਾਤਮਾ ਦਾ ਨਾਮ ਲੈਣਾ, ਇਹੀ ਨਾਲ ਜਾਣਾ, ਹੋਰ ਕੁਛ ਨਾਲ ਨਹੀਂ ਜਾਣਾ, ਠੀਕ ਹੈ। ਇਹ ਤਾਂ ਆਪਾਂ ਮਨੋਰੰਜਨ ਕਰਦੇ ਹਾਂ, ਆਪਣਾ ਮਨ ਲੱਗਿਆ ਰਹਿੰਦਾ। ਕਈ ਵਾਰ ਆਪਾਂ ਨੂੰ ਟੈਨਸ਼ਨ ਆਉਂਦੀ, ਆਪਾਂ ਟੈਨਸ਼ਨਾਂ ਦੂਰ ਕਰਨ ਵਾਸਤੇ ਇਹ ਵੀਡੀਓ ਸ਼ਾਰਟ ਬਣਾਉਣ ਲੱਗ ਜਾਂਦੇ ਹਾਂ ਨਾ ਵੀ ਚਲੋ ਆਪਣਾ ਮਨ ਲੱਗ ਜੂਗਾ। ਬਈ ਕਿਸੇ ਦੀਆਂ ਮਜਬੂਰੀਆਂ ਵੀ ਹੁੰਦੀਆਂ, ਕੋਈ ਚਾਹੁੰਦਾ ਵੀ ਅਸੀਂ ਵੀ ਅੱਗੇ ਵਧੀਆ, ਸਾਨੂੰ ਪੈਸਾ ਆਉਣ ਲੱਗ ਜੂ YouTube ਤੋਂ, ਹੈ ਨਾ। ਬਾਕੀ ਆਪਣੀ ਆਪਣੀ ਕਿਸਮਤ ਆ, ਹਰ ਇੱਕ ਹਿੰਮਤ ਕਰਦਾ, ਹਰ ਇੱਕ ਕਰਦਾ, ਬਜ਼ੁਰਗ ਬਜ਼ੁਰਗ ਕਰਦੇ ਨੇ, ਹੈ ਨਾ। ਪਾਠ ਵੀ ਅਸੀਂ ਕਰਦੇ ਹਾਂ, ਪਰਮਾਤਮਾ ਦਾ ਨਾਮ ਵੀ ਲੈਂਦੇ ਹਾਂ, ਉਹਦੇ ਬਿਨਾਂ ਅਸੀਂ ਕਾਹਦੇ ਜੋਗੇ ਹਾਂ? ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।